ਨਾ ਨਾ ਕਰਦੇ ਇੱਥੇ 10 ਤੋਂ 15 ਲੱਖ ਤੋਂ ਵੱਧ ਦਾ ਮਾਲ ਸਾਡਾ ਚੋਰੀ ਹੋ ਚੁੱਕਿਆ। ਉੱਪਰ ਜਾ ਕੇ ਤੁਸੀਂ ਹੁਣ ਜਾ ਕੇ ਦੇਖ ਲਓ ਸਾਡੇ ਲੋਹੇ ਦੇ ਗੇਟ ਤੱਕ ਵੀ ਪਟਕੇ ਲੈ ਗਏ। ਫੈਕਟਰੀ ਵਾਲੇ ੋਲੇ ਦੇਖੋ ਇਹਨਾਂ ਦੇ ਚੋੜੇ ਨੇ ਚੱਕਲੇ ਸਾਡੀ ਫੈਕਟਰੀ ਵੀ ਬੰਦ ਹੋ ਗਈ। ਜਰਜੀ ਬਸਾਈ ਸੀਗੀ ਉਦੋਂ ਬਾਅਦ ਇੱਥੇ ਆ ਕੇ ਜਦੋਂ ਅੱਜ ਬਸ ਗਿਆ ਤਾਂ ਬਸ ਚੇਂਜ ਕਰਨੀ ਆ ਪੰਪ ਤੋਂ ਬਸ ਚੇਂਜ ਹੋਊਗੀ। ਅੱਜ ਸਾਨੇ ਨੂੰ ਤੋੜਦੇ ਤੋੜਦੇ ਫੜਿਆ ਕੁਦਰਤੀ ਭਾਈ ਦਾ ਇਲਾਜ ਚੱਲ ਰਿਹਾ। ਹਸਪੀਟਲ ਜਗ੍ਹਾ ਹੋ ਸੀ ਵਾਪਸ ਆਇਆ ਟਾਈਮ ਜਦੋਂ ਆਵਾਜ਼ਾਂ ਸੁਣੀਆ ਉੱਪਰ ਚੜਿਆ ਵਿੰਡੋਆਂ ਤੋੜਦੇ ਸੀ ਉਹਦੇ ਗੇਟ ਤੋੜਦੇ ਸੀ ਲੋਹੇ ਦੇ ਅਥੋ ਬੇਰਮਾ ਘੁੰਮ ਕੇ ਬਾਥਰੂਮ ਕਰਨ ਲੱਗਾ ਜੀ ਮੈਨੂੰ ਖੁੱਦਾ ਦੇਖ ਗਿਆ ਜੀ ਉੱਪਰ ਠੀਕ ਹੈ ਨਾ ਗੂਤਾ ਰੱਖਿਆ ਉਹਨਾਂ ਦਾ ਇਹਨਾਂ ਬਾਈ ਨੂੰ ਹਾ ਹਾ ਕੁਮਾਰੀ ਸੂਝਾ ਕੋਈ ਨਿਕਲੈ ਨਾ ਚੱਲਣ ਦਰੋਂਣਗੇ ਬ੍ਰਿਜ ਸਾਡੀ ਇਹ ਫੈਕਟਰੀ ਆ ਆਪਣੀ ਫੈਕਟਰੀ ਲੱਗੀ ਹੋਈ 1994 ਦੀ ਜੀ ਤਿੰਨ ਸਾਲ ਹੋ ਗਏ ਸਾਨੂੰ ਇੱਥੇ ਦੁੱਖਾਂ ਕਟਕੋੜ ਸਾਡੀ ਜੋ ਥਾਣੇ 'ਚ ਜਾ ਕੇ ਵੀ ਦੇਖੋਗੇ ਘੱਟੋ ਘੱਟ 4-5 ਸਾੜੀਆਂ ਕੰਪਲੇਟਾਂ ਨੇ ਨਾ ਨਾ ਕਰਦੇ ਇੱਥੇ 10 ਤੋਂ 15 ਲੱਖ ਤੋਂ ਵੱਧ ਦਾ ਮਾਲ ਸਾਡਾ ਚੋਰੀ ਹੋ ਚੁੱਕਿਆ ਹੂੰ ਉੱਪਰ ਜਾ ਕੇ ਤੁਸੀਂ ਹੁਣ ਜਾ ਕੇ ਦੇਖ ਲਓ ਸਾਡੇ ਲੋਹੇ ਦੇ ਗੇਟ ਤੱਕ ਵੀ ਪੱਟ ਕੇ ਲੈ ਗਏ ਫੈਕਟਰੀ ਵਾਲੇ ਦੋਲੇ ਦੇਖੋ ਇਹਨਾਂ ਦੇ ਚੋਰੀ ਦੇ ਚੱਕਰ ਸਾਡੀ ਫੈਕਟਰੀ ਵੀ ਬੰਦ ਹੋ ਗਈ ਐਨਾ ਸਮਾਨ ਸਾਡਾ ਚੋਰੀ ਹੋ ਗਿਆ ਅੱਜ ਸਾਨੂੰ ਨੂੰ ਤੋੜਦੇ ਤੋੜਦੇ ਫੜਿਆ ਕੁਦਰਤੀ ਭਾਈ ਦਾ ਇਲਾਜ ਚੱਲ ਰਿਹਾ ਹਸਪੀਟਲ 'ਚ ਗਏ ਸੀ ਬਾਪਸਾਇਆ ਆ ਟਾਈਮ ਜਦੋਂ ਆਵਾਜ਼ਾਂ ਸੁਣੀਆਂ ਉੱਪਰ ਚੜਿਆ ਵਿੰਡੋ ਤੋੜਦੇ ਸੀ ਉਹਦੀ ਗੇਟ ਤੋੜਦੇ ਸੀ ਲੋਹੇ ਦੇ ਠੀਕ ਹੈ ਉੱਥੋਂ ਫੜਿਆ ਸਾਡੇ ਉਹ ਸ਼ਟਰ ਵੀ ਦੇਖ ਲਓ ਪੱਟੇ पे ਉਦੋਂ ਮਸ਼ੀਨਾਂ ਚੱਕ ਕੇ ਲੈ ਗਏ ਠਾਣੇ ਚ ਕੰਮ ਲੇਟ ਤੱਕ ਟੋਟ ਸਾਡੇ ਕਿੰਨੀਆਂ ਹੋ ਗਈਆਂ ਆਂਦਨ ਗੇੜਾ ਮਾਰ ਕੇ ਠਾਣੇ ਵਾਲੇ ਆ ਜਾਂਦੇ ਕੋਈ ਸਾਡੇ ਕੋਈ ਇੱਕ ਵਾਰ ਵੀ ਨਹੀਂ ਕੋਈ ਨਾ ਕੋਈ ਪੈਸਾ ਵਾਪਸ ਸੀ ਨਾ ਕੁਛ ਆਇਆ ਅੱਜ ਪਹਿਲੀ ਵਾਰ ਸਾਤੋਂ ਬੰਦਾ ਫੜਿਆ ਗਿਆ ਜਿੱਥੇ ਚੜੇ ਉੱਥੇ ਕੋਈ ਪੌੜੀ ਜਾਣ ਦਾ ਰਸਤਾ ਪੱਕੀ ਪੌੜੀ ਬਣੀ ਹੋਈ ਆ ਵੀਰ ਜੀ ਜਾਣ ਦੀ ਪੱਕੀ ਪੌੜੀ ਉੱਪਰ ਜਾਣ ਦੀ ਸਿਮਿੰਟ ਦੀ ਪੌੜੀ ਬਣੀ ਹੋਈ ਆ ਲੋਹੇ ਦੇ ਦਰਵਾਜੇ ਲੱਗੇ ਹੋਏ ਨੇ ਗੇਟ ਨੇ ਕਮਰੇ ਬਣੇ ਹੋਣੇ ਲੇਬਰ ਕੁਆਟਰ ਚਾਰ ਕਮਰੇ ਉਹਨਾਂ ਨੂੰ ਹਰੇਕ ਨੂੰ ਗੇਟ ਉੱਪਰ ਜਾ ਕੇ ਤੁਸੀਂ ਗੇਟ ਚੋਰੀ ਦੇ ਦੇਖ ਸਕਦੇ ਹੋ ਭਾਜੀ ਵੀਡੀਓ ਦੇਖ ਰਿਹਾ ਮੈਂ ਤੇ ਤੁਰਿਆ ਵੀ ਨਹੀਂ ਜਾ ਰਿਹਾ ਵੀਰ ਜੀ ਹੁਣ ਇਹਨੇ ਕੰਮ ਹੀ ਹੋੜ ਛੋਟੀ ਭਾਜੀ ਕਹ ਰਹੇ ਨੇ ਮੋਟਰਸਾਈਕਲ ਲੈਣ ਨੂੰ ਜਾਂ ਮੋਟਰਸਾਈਕਲ ਦੀ ਕਿਸ਼ਤ ਭਾਨੂੰ ਲੈਣੇ ਨੇ ਇਹਨਾਂ ਨਸ਼ੇ ਕਰਨੀਆਂ ਚੋਰੀਆਂ ਕਰਨੀਆਂ ਨੇ ਨਸ਼ਾ ਨੇ ਉਹ ਮਿਲਦਾ ਜਿਹੜੀ ਮਰਜ਼ੀ ਪਿੰਡ ਚ ਜਾ ਕੇ ਨਸ਼ਾ ਲੈ ਲੈ ਤਾਂ ਹੁਣ ਤੁਸੀਂ ਜਿਹੜੇ ਮਰਜ਼ੀ ਜਾ ਕੇ ਇਹ ਜਿੱਥੇ ਮਰਜ਼ੀ ਕੁਆੜੀਆਂ ਦੇ ਮਾਲ ਵੇਚਦੇ ਕੋਈ ਇਹਨੂੰ ਰੋਕਣ ਵਾਲਾ ਨਹੀਂ ਹੈਗਾ ਵੇਚਣ ਵਾਲਾ ਕਿੱਥੋਂ ਦਾ ਇਹ ਪਰਿਵਾਰ ਨਾਲ ਇਹਨਾਂ ਪਰਿਵਾਰ ਮਾ ਨਾਲ ਗੱਲ ਹੋਈ ਸੀ ਮਾ ਨਾਲ ਸਿੱਧਾ ਚੱਲਾ ਕਰਦੇ ਵੀ ਕੱਲੋ ਜੀ ਇਹ ਤਾਂ ਸਾਡੇ ਤੋਂ 2 ਦਿਨ ਦਾ ਫਰਾਰ ਆਇਆ ਪਰਵਾਹ ਨੂੰ ਕੀ ਪਤਾ ਨਹੀਂ ਵੀ ਉਹ ਕਿੱਥੋਂ ਪੈਸੇ ਖਰਚ ਕਰਦਾ ਕਿੱਥੋਂ ਨਸ਼ੇ ਕਰਦਾ ਸਰੇ ਆਂ ਬਦਾ ਵੀ ਹੈ ਇਸ ਟਾਈਮ ਨਸ਼ੇ ਚ ਉਹਨਾਂ ਨੂੰ ਪਤਾ ਵੀ ਨਸ਼ੇ ਕਿੱਥੋਂ ਆ ਲਿਆ ਰਹਾ ਇਹ ਨਹੀਂ ਜਦੋਂ ਤੁਸੀਂ ਨੂੰ ਫੜਿਆ ਫੈਕਟਰੀ ਚ ਨੇ ਕੀ ਕਿਹਾ ਵੀ ਮੈਂ ਕੀ ਕਰਨਾ ਐਸੇ ਤੇ ਬੋਲੀ ਨਹੀਂ ਯਾਰ ਇਹਨੂੰ ਕੁਝ ਬੋਲੀ ਨਹੀਂ ਆਉਂਦਾ ਕਿਤੇ ਕੀ ਬੋਲਦਾ ਕਿਤੇ ਕੀ ਬੋਲਦਾ ਜੀ ਮੈਂ ਕਦੇ ਉ ਆਇਆ ਸੀ ਕਿਤੇ ਪਾਣੀ ਪੀਣ ਆਇਆ ਸੀ ਕਦੇ ਕਬੂਤਰ ਦਾ ਨਾਮ ਲਾ ਦਿੰਦਾ ਇੱਥੇ ਸਾਲ ਕਬੂਤਰ ਖਾਨਾ ਖੋਲਿਆ ਹੋਇਆ ਇਹ ਗੱਲ ਗੱਲ ਦਾ ਹੀ ਠੀਕ ਹੈ ਉੱਥੋਂ ਬਸ ਆਈ ਠੀਕ ਹੈ ਨਹੀਂ ਉੱਥੇ ਲਾਇਆ ਆਗਰਾ ਬਸ ਅੱਡਾ ਵੀ ਇੱਥੇ ਬਸ ਲਾ ਕੇ ਜਾਊਗੀ ਨਹੀਂ ਨਹੀਂ ਉਹਨਾਂ ਨੇ ਕਿਹਾ ਅਸੀਂ ਬੈਠ ਕੇ ਜਾਣਾ ਬਸ ਬਸ ਕਿਹੜੀ ਬੈਠ ਕੇ ਜਾਊਗੀ ਸਿੱਧਾ ਨਾਬੇ ਜਾਊਗੀ ਜਾਂ ਪੌਣੀਗੜ ਜਾਊਗੀ ਬਸ ਇੱਥੋਂ ਬੈ ਕਿਹੜੀ ਜਾਂਦੀ ਹੈ ਬਸ ਚੇਂਜ ਕਰਨੀ ਸੀ ਉਹਨਾਂ ਨੇ ਬਸ ਪੰਪ ਤੋਂ ਠੀਕ ਹੈ ਇੱਥੇ ਬਸ ਲਾ ਗਈ ਪੰਪ ਇੱਥੋਂ ਕਿੰਨਾ ਉੱਧਾ ਕਿਲੋਮੀਟਰ ਪਿੱਛੇ ਆ ਮੈਂ ਉੱਥੇ ਦੇਖਾਈ ਗਈ ਉੱਥੇ ਦੇਖਾਈ ਮੈਂ ਉੱਥੋਂ ਬਸ ਨੂੰ ਵਗਣ ਲੱਗਾ ਮੈਨੂੰ ਕੁੜਾ ਦੇਜਾ ਮੇਰੇ ਲਈ ਉੱਤਰ ਪਹਿਲਾਂ ਰੱਖਦੇ ਹੁੰਦੇ ਸੀ ਠੀਕ ਹੈ ਜੀ ਅੱਛਾ ਮੈਂ ਖੂਬ ਫੁੱਟਾ ਦੇ ਇੱਦਾਂ ਮੈਨੂੰ ਆਇਸੀ ਮਾ ਕਬੂਤਰ ਹੋਣਗੇ ਬੋਲੀ ਤੁਹਾਡੀ ਫੈਕਟਰੀ ਚ ਕਬੂਤਰ ਵੀ ਨੇ ਇੱਕ ਕਬੂਤਰ ਨਹੀਂ ਹੈਗਾ ਜੀ ਤੁਸੀਂ ਖੁਦ ਵੀ ਵਿਜਿਟ ਕਰੋ ਜੀ ਜਾ ਕੇ ਦੇਖੋ ਕਬੂਤਰ ਗੇੜ ਤੋੜ ਕੇ ਕਬੂਤਰ ਗੱਡੂਗਾ ਜੀ ਸਵੇਰੇ ਘਰੇ ਸੀਗੇ ਘਰ ਤੋਂ ਆਇਓ ਨਹੀਂ ਨਹੀਂ ਨਾਨਕੇ ਸੀਗੇ ਉਹਦੇ ਨਾਨਕੇ ਕਿੱਥੇ ਨੇ ਹਾਂ ਜੀ ਹਾਂ ਜੀ ਅੱਛਾ ਤੇ ਬਾਜੀ ਤੁਸੀਂ ਪੁਲਿਸ ਨੂੰ ਤਲਾਹ ਕਰ ਦਿੱਤੀ ਇਸ ਦੇ ਬਾਰੇ ਮੈਂ ਹੁਣ ਪੁਲਿਸ ਨੂੰ ਫੋਨ ਕਰਨ ਲੱਗਿਆ ਜੀ ਠੀਕ ਹੈ ਮੈਂ ਸੱਚ ਨੂੰ ਬੁਲਾਣਾ ਨੂੰ ਇੱਥੋਂ ਫੜ ਕੇ ਲੈ ਕੇ ਜਾਣਗੇ ਠੀਕ ਹੈ ਮਕੋਦਾਂ ਨੂੰ ਦਿਖਾਉਂਗਾ ਤੋੜਿਆ ਹੋਇਆ ਸਮਾਨ ਦਿਖਾ ਦੇਣਾ ਉਹਨਾਂ ਨੂੰ ਜੋ ਇਹ ਤੋੜਨਾ ਚੋ ਉਹ ਦੇਖ ਲੋ ਛੋੜੇ ਸਾਹਮਣੇ ਉਹ ਸਾਟਰ ਦੇਖ ਲੋ ਕਿਵੇਂ ਪਟ ਰੱਖਿਆ ਉਹਦੇ ਵਿੱਚ ਮਸ਼ੀਨਾਂ ਸੀ ਉਹਦੀ ਕੰਮਲਟ ਹੋਈ ਹੋਈ ਆ ਉਹ ਪੁਲਿਸ ਚ ਜੇਦੋਂ ਮਰਜ਼ੀ ਚੈੱਕ ਕਰ ਸਕਦੇ ਹੋ ਤੁਸੀਂ ਠੀਕ ਆਲੇ ਦੁਆਲੇ ਨਮਸਕਾਰ ਸਰ ਜੀ ਨਮਸਕਾਰ ਜੀ ਪੁਣੇ ਕਾ ਥਾਣੇ ਤੋਂ ਬੋਲਦਾ ਹਾਂ ਜੀ ਹਾਂ ਜੀ ਹਾਂ ਜੀ ਸਰ ਮੈਂ ਮਾਜੀ ਤੋਂ ਮੈਂ ਰੋਡ ਦੇ ਉੱਪਰ ਆਪਣੀ ਪੋਸਟਪਟਾਇਲ ਇੰਡਸਟਰੀ ਆ ਉੱਥੋਂ ਬੋਲਦਾ ਜੀ ਮਾਜੀ ਜੀ ਮਾਜੀ ਮੈਂ ਰੋਡ ਦੇ ਉੱਪਰ ਪੋਸਟਪਟਾਇਲ ਇੰਡਸਟਰੀ ਆ ਜੀ ਜਿੱਥੇ ਟੂਲ ਪਰਚੀ ਹੁੰਦੀ ਸੀ 90 ਵਾਲੀ ਜੀ ਅੱਛਾ ਜੀ ਮੇਰੇ ਨਾਲ ਤਾਂ ਪਹਿਲਾਂ ਵੀ ਕੰਮਲੇ ਨੇ ਕਾਫੀ ਚੋਰੀਆਂ ਹੋ ਰੀਆਂ ਨੇ ਮੈਂ ਵੀ ਅੱਜ ਹੁਣ ਬੰਦਾ ਫੜਿਆ ਚੋਰੀ ਕਰਦਾ ਇੱਥੋਂ ਫੈਕਟਰੀ ਚ ਮੇਲੇ ਵੀ ਇੱਥੇ ਫੜਿਆ ਹੋਇਆ ਜੀ ਪਲੀਤ ਉਸ ਇੱਥੋਂ ਕੋਈ ਬੰਦੇ ਭੇਜੋ ਜਿਹੜਾ ਨੂੰ ਮੌਕੇ ਤੇ ਫੜਨ ਜੀ ਚੋਰੀ ਕਰਦੇ ਸੀ ਇਹ ਆਪਣੇ ਪਹਿਲਾਂ ਤਾਂ ਸਮਾਨ ਸੀ ਸਮਾਨ ਸੈੱਟ ਕਰਦਾ ਸੀ ਹੁਣ ਉੱਪਰ ਗੇਟ ਖੋਲ ਰਹੇ ਨੇ ਲੋਹੇ ਦੇ ਗੇਟ ਲੱਗੇ ਸੀ ਗੇਟ ਵੀ ਪਟਕੇ ਲੱਗੇ ਦੋ ਜੀ ਉਹ ਸਾਨੂੰ ਪਤਾ ਨਹੀਂ ਲੱਗਿਆ ਅੱਜ ਇਹ ਕੁਦਰਤੀ ਗਏ ਹੋਏ ਸੀ ਬਾਹਰ ਫੈਕਟਰੀ ਕੋਈ ਨਹੀਂ ਸੀ ਜਦੋਂ ਆਇਆ ਅਸੀਂ ਉੱਪਰ ਗੇਟ ਪਟ ਰਹਿਆ ਸੀਗਾ ਜੀ ਦਰਵਾਜ਼ੇ ਲੋਹੇ ਦੇ ਜੀ ਲੋਹੇ ਦਾ ਸਮਾਨ ਸੀ ਪਹਿਲਾਂ ਵੀ ਲੋਹੇ ਦੇ ਸਮਾਨ ਚੋਰੀ ਨਾ ਨਾ ਕਰਦੇ 10-15 ਲੱਖ ਦਾ ਸਮਾਨ ਪਹਿਲਾਂ ਵੀ ਚੋਰੀ ਹੋ ਚੁੱਕਿਆ ਹੈ ਆਪਣੇ ਠਾਣੇ ਚ ਕੰਪਲੀਟ ਵੀ ਬਥੇਰੀਆਂ ਨੇ ਜੀ ਕੋਈ ਜੀ ਨੂੰ ਰੱਖੋ ਅਸੀਂ ਭੇਜਦੇ ਹਾਂ ਠੀਕ ਹੈ ਸਰ ਜੀ ਕੀ ਕਰਨਾ ਆਏ ਸੀ ਤੁਸੀਂ ਫੈਕਟਰੀ ਦੇ ਵਿੱਚ ਜਿਹੜੀ 90 ਰੋਡ ਤੇ ਫੈਕਟਰੀ ਆ ਜੀ ਬੱਸ ਆਈ ਸੀਗੀ ਉਦੋਂ ਬਾਅਦ ਇੱਥੇ ਆ ਕੇ ਲੱਵੇ ਅੱਗੇ ਬੱਸ ਕਹਿੰਦੇ ਬੱਸ ਚੇਂਜ ਕਰਨੀਆਂ ਪੰਪ ਤੋਂ ਬੱਸ ਚੇਂਜ ਹੋਊਗੀ ਇੱਥੋਂ ਉੱਠ ਕੇ ਨਾ ਉੱਥੋਂ ਦੁਸਤੇ ਗਿਆ ਆ ਗਿਆ ਅੱਗੇ ਆ ਗਿਆ ਨਾ ਉੱਥੋਂ ਫੈਕਟਰੀ ਤੋਂ ਉੱਥੇ ਰਹਿ ਗਿਆ ਠੀਕ ਹੈ ਨਾ ਜੀ ਉੱਥੋਂ ਫਿਰ ਮੈਂ ਘੁੰਮ ਕੇ ਬਾਥਰੂਮ ਕਰਨ ਲੱਗਿਆ ਜੀ ਮੇਨੂੰ ਖਦਾ ਦੇ ਗਏ ਉੱਪਰ ਠੀਕ ਹੈ ਨਾ ਕਬੂਤਰ ਰੱਖਿਆ ਉਹਨੇ ਮੈਨੂੰ ਬਾਈ ਨੂੰ ਹਾਕ ਮਾਰੀ ਸੁੱਝਾ ਕੋਈ ਨਿਕਲਿਆ ਨਹੀਂ ਮੈਂ ਚਲਣ ਦਰੋਂਣਗੇ ਮੈਂ ਤੁਰ ਕੇ ਭੱਜ ਗਏ ਠੀਕ ਹੈ ਨਾ ਫੇਰ ਹਾਕ ਮਾਰੀ ਜੀ ਕਬੂਤਰਾਂ ਦੀ ਤਾਂਗ ਦੇ ਵਿੱਚ ਤੁਸੀਂ ਫੈਕਟਰੀ ਦੇ ਵਿੱਚ ਦਾਖਲ ਹੋਗੇ ਮੈਨੂੰ ਆਏ ਜੀ ਕਬੂਤਰ ਮੈਂ ਦੇਖ ਜਾਾਂਗੇ ਮੈਂ ਤਾਂ ਆ ਗਿਆ ਮੈਂ ਹਾਕ ਮਾਰੀ ਫੇਰ ਫੇਰ ਬਾਈ ਆਇਆ ਇੱਕ ਬਈ ਆਇਆ ਉਹਨੇ ਬਾਹ ਫੜੀ ਮੇਰੀ ਬਾਹ ਫੜ ਕੇ ਮੈਨੂੰ ਕੁੱਟਣ ਲੱਗ ਗਿਆ ਉਹ ਬਈ ਬਸ ਠੀਕ ਹੈ ਅਨੀਆਂ ਲੋ ਜੀ ਤੁਹਾਡੇ ਪਰਿਵਾਰ ਨੂੰ ਪਤਾ ਤੁਸੀਂ ਇੱਥੇ ਹੋ ਪਰਿਵਾਰ ਨੂੰ ਇਹਨਾਂ ਪਤਾ ਵੀ ਨਾਨਕੇ ਗਿਆ ਸੀਗਾ ਮੇਰੇ ਲਾਤਾ ਰਗਾ ਨੂੰ ਬਰੇ ਪ੍ਰੈਸ਼ਨ ਆ ਜਾਂਦਾ ਹੋਣਾ ਠੀਕ ਹੈ